ਇਹ ਤੁਹਾਨੂੰ 200 ਦਾ ਪਊਗਾ ਜੀ, ਲੋ।
ਲਓ ਜੀ, ਆਹ 200 ਦਾ ਜੀ, ਨਾਲ ਦੁਪੱਟਾ,
ਨਾਲ ਦੁਪੱਟਾ ਇਹਦਾ, ਨਾਲ ਵਰਕਿੰਗ ਵਾਲਾ ਦੁਪੱਟਾ ਮਿਲੂਗਾ ਇਹ ਤੁਹਾਨੂੰ।
ਲਓ।
ਜੂਗੀ ਇਹ ਤੁਹਾਨੂੰ 550 ਦੀ ਰੇਂਜ ਚ ਆ ਜਾਊਗਾ।
ਲਓ ਜੀ, 550 ਦੀ ਰੇਂਜ ਦੇ ਵਿੱਚ।
ਇਹ ਹੋਲਸੇਲ ਰੇਟ ਤੁਹਾਨੂੰ 200 ਰੁਪਏ ਦਾ ਸੂਟ।
ਅੱਛਾ ਜੀ, 200 ਦਾ ਸਾਰਾ ਸੂਟ।
ਹਾਂਜੀ, 200 ਦਾ ਸੂਟ।
ਓਕੇ।
ਪੂਰਾ ਹੱਥ ਦਾ ਕੰਮ ਹੋਊਗਾ, ਕਿਸੇ ਤਰ੍ਹਾਂ ਦੀ ਬਾਜ਼ੂ ਬਣੀ ਹੋਊਗੀ, ਕਿਸੇ ਤਰ੍ਹਾਂ ਦੀ ਕੰਪਲੇਂਟ ਨਹੀਂ ਹੈਗੀ।
ਅੱਛਾ ਜੀ,
ਇਹਦਾ ਨਾਮ ਆ ਸੈਂਡੀ, ਸੈਂਡੀ ਕੱਪੜਾ ਇਹਦਾ ਨਾਮ।
ਝੜੀ ਲਾਤੀ ਬਾਈ ਨੇ ਰੰਗਾਂ ਦੀ। ਲਓ ਜੀ, ਸੈਂਡੀ
ਲਓ ਜੀ, ਜਿੰਨੇ ਮਰਜ਼ੀ ਰੰਗ ਲੈ ਲਓ, ਜਿੰਨੇ ਮਰਜ਼ੀ
200 ਦਾ ਸੂਟ ਸਾਰਾ। ਲਓ ਜੀ, ਕਰੋ ਚੈੱਕ ਕਢਾਈ ਨੇੜਿਓਂ।
ਕਰੋ ਚੈੱਕ। ਨਾਲ ਇਹਦੀ ਬਾਜ਼ੂ ਬਣੀ ਹੋਊਗੀ, ਸਲਵਾਰ ਵੀ ਬਣੀ ਹੋਊਗੀ ਇਹਦੀ, ਨਾਲ ਦੁਪੱਟਾ ਫੁੱਲ ਜਾਲ ਵਾਲਾ ਬਣਿਆ ਹੋਇਆ।
ਅੱਛਾ ਜੀ,
ਲਓ, ਆ ਲਓ, ਆ ਪਿਓਰ ਦੇ ਬੇਸ ਦੇ ਉੱਤੇ ਆ ਲਓ।
ਘੈਂਟ ਰੰਗ ਕੱਢਿਆ ਹੈ, ਲਾਈਟ ਜਿਹਾ। ਅੱਛਾ ਜੀ, ਭਾਰਾ ਕਾਫੀ ਬਾਈ ਇਹ ਸੂਟ ਤਾਂ।
ਇਹ ਬਾਈ
ਇਹ ਸੂਟ ਹੀ 3-4 ਕਿਲੋਮੀਟਰ ਸਾਰਾ ਕੁੜਤਾ ਪਜਾਮਾ 300 ਦਾ ਜੀ।
300 ਰੁਪਏ ਦਾ ਕੁੜਤਾ ਪਜਾਮਾ, ਸਾਰਾ ਕੁੜਤਾ ਪਜਾਮਾ 300 ਰੁਪਏ ਦਾ ਸਿਰਫ।
ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਜਿਵੇਂ ਕਿ ਤੁਹਾਨੂੰ ਪਤਾ ਆਪਾਂ ਮਲੇਰਕੋਟਲੇ ਦੇ ਵਧੀਆ ਵਧੀਆ ਵਲੌਗ ਪਾਏ ਨੇ ਜੀ, ਤੇ ਅੱਜ ਤੁਹਾਨੂੰ ਲੈ ਕੇ ਆਏ ਆ ਇੱਕ ਬਹੁਤ ਹੀ ਘੈਂਟ ਸ਼ਾਪ ਤੇ। ਤੇ ਸ਼ਾਪ ਤੁਸੀਂ ਦੇਖ ਰਹੇ ਹੋ ਜੀ, ਮਦੀਨਾ ਕਲੋਥ ਵਾਲਿਆਂ ਕੋਲ। ਤੇ ਅੱਜ ਤੁਹਾਨੂੰ ਦਿਖਾਵਾਂਗੇ ਜੀ ਅਸੀਂ ਅਲੱਗ-ਅਲੱਗ ਤਰ੍ਹਾਂ ਦੇ ਸੂਟ। ਸੂਟ ਇਹਨਾਂ ਤੋਂ ਸਟਾਰਟ ਹੋ ਜਾਂਦੇ ਲੇਡੀਜ਼ ਦੇ ਜੀ। ਇਹ ਵੈਰੀ ਫਸਟ ਟਾਈਮ ਹੈ ਮੇਰੇ ਲਈ ਕਿ ਮੈਂ ਲੇਡੀਜ਼ ਦੇ ਸੂਟ ਦਾ ਜਿਹੜਾ ਵਲੌਗ ਬਣਾ ਰਿਹਾ। ਸੋ ਸਾਡੀਆਂ ਬੀਬੀਆਂ ਭੈਣਾਂ ਜਰੂਰ ਪਸੰਦ ਕਰਿਓ ਜੀ। 200 ਤੋਂ ਸਟਾਰਟ ਨੇ ਸੂਟ, ਤੇ ਜ਼ਿਆਦਾ ਦੇਰ ਨਾ ਲਾਉਂਦੇ ਹੋਏ ਤੁਹਾਨੂੰ ਦਿਖਾਉਂਦੇ ਆ ਜੀ। ਆਜੋ। ਕੀ ਹਾਲ ਹੈ?
ਕੀ ਹਾਲ ਆ ਜੀ?
ਠੀਕ ਠਾਕ, ਵਧੀਆ। ਤੁਸੀਂ ਸੁਣਾਓ, ਵਧੀਆ ਚੱਲ ਰਿਹਾ ਸਿਸਟਮ?
ਵਧੀਆ ਜੀ, ਵਧੀਆ ਵਧੀਆ, ਆਇਆ ਰੱਬ ਦਾ ਸ਼ੁਕਰ ਹੈ ਜੀ, ਬਹੁਤ ਵਧੀਆ ਜੀ।
ਹਾਂਜੀ। ਤੇ ਵੀਰ ਜੀ, ਸਾਨੂੰ ਤੁਸੀਂ ਆਪਦਾ ਹੋਲਸੇਲ ਦਾ ਸਿਸਟਮ ਜਿਹੜਾ ਤੁਹਾਡਾ ਸਾਰਾ ਉਹਦੇ ਬਾਰੇ ਦੱਸ ਦਿਓ ਕਿੰਨੇ ਤੋਂ।
ਹਾਂਜੀ, ਬਿਲਕੁਲ ਮਿਲੂਗਾ ਜੀ, 200 ਤੋਂ ਬਿਲਕੁਲ ਤੁਹਾਨੂੰ ਸਟਾਰਟ ਮਿਲੂਗਾ।
ਮੈਂ ਦੱਸਿਆ ਵੀ 200 ਤੋਂ ਸਟਾਰਟ ਨੇ ਸੂਟ ਜਿਵੇਂ ਜੀ। ਠੀਕ ਹੈ ਜੀ, ਤੇ ਕਰ ਦਿਓ ਸ਼ੁਰੂ ਜੀ, ਲਾ ਦਿਓ ਝੜੀ।
ਉਦੋਂ ਉੱਪਰ ਤੁਸੀਂ ਉਦੋਂ ਉੱਪਰੋਂ ਜੋ ਮਰਜ਼ੀ ਲੈ ਲਓ ਤੁਸੀਂ, 200 ਤੋਂ ਸਟਾਰਟ ਹੋ ਕੇ ਚਾਹੇ 5000 ਤੱਕ ਦੀ ਵੈਰਾਈਟੀ ਲੈ ਲਓ ਆਪਣੇ ਲਵੋ।
ਠੀਕ ਹੈ ਜੀ, ਠੀਕ ਹੈ ਜੀ। ਲਓ ਜੀ, ਚੈੱਕ ਕਰੋ ਜੀ।
ਲਓ ਜੀ,
ਇਹ ਕਿੰਨੇ ਵਾਲਾ ਸੂਟ ਹੈ ਜੀ? ਨਾਲ ਨਾਲ ਰੇਟ ਵੀ ਦੱਸੀ ਹੈ ਜੀ।
ਇਹ ਤੁਹਾਨੂੰ 200 ਦਾ ਪਊਗਾ ਜੀ। ਲੋ, ਨਾਲ ਦੁਪੱਟਾ ਇਹਦਾ, ਨਾਲ ਵਰਕਿੰਗ ਵਾਲਾ ਦੁਪੱਟਾ ਮਿਲੂਗਾ ਇਹ ਤੁਹਾਨੂੰ।
ਲਓ ਜੀ, ਆਹ 200 ਦਾ ਜੀ, ਨਾਲ ਦੁਪੱਟਾ। ਲਓ ਜੀ,
ਨਾਲ ਇਹਦੇ ਤੁਹਾਨੂੰ ਕਲਰ ਡਿਜ਼ਾਈਨ ਤੁਹਾਨੂੰ ਬਹੁਤ ਮਿਲਣਗੇ, ਜਿੰਨੇ ਮਰਜ਼ੀ ਲੈ ਲਓ।
ਲਓ ਜੀ, ਕਰੀ ਚੱਲੋ ਚੈੱਕ ਜੀ।
ਆਹ ਲਓ,
ਇਹ ਮੈਂ ਹੁਣ ਪਤਾ ਕੀ ਹੈ ਜੀ, ਕੱਪੜੇ ਦਾ ਪਛਾਣ ਥੋੜਾ ਜਿਹਾ ਸਾਡੀਆਂ ਬੀਬੀਆਂ ਭੈਣਾਂ ਨੂੰ ਆਪ ਕਰਨੀ ਪੈਣੀ। ਬਾਕੀ ਇਹ ਵੀਰੇ ਕਿਹੜੇ ਕੱਪੜੇ ਦੇ ਵਿੱਚ ਵੀ ਦੱਸਿਓ ਨਾਲ ਨਾਲ।
ਇਹ ਬਾਈ ਇਹ ਕਰੇਬ ਦੇ ਉੱਤੇ ਬਣੂਗਾ ਪੀਸ, ਇਹ ਬਹੁਤ ਸੋਹਣਾ।
ਅੱਛਾ ਜੀ, ਇਹ ਸਾਰੇ 200 ਵਾਲੇ ਦਿਖਾ ਰਹੇ ਹੋ, ਨਾਲ ਚੁੰਨੀ।
ਇਹ ਸਾਰੇ 200 ਵਾਲੇ ਤੁਹਾਨੂੰ ਦਿਖਾ ਰਿਹਾ। ਇੱਕ ਦਫਾ ਨਾਲ ਦੁਪੱਟਾ ਮਿਲੂਗਾ ਤੁਹਾਨੂੰ, 5 metre suit, matching suit, 3 metre salwar ਮਿਲੂਗੀ।
okay ਜੀ, ਠੀਕ ਹੈ ਜੀ।
ਠੀਕ ਹੈ ਜੀ, ਇਦੋਂ ਉੱਪਰ ਤੁਸੀਂ ਜੋ ਮਰਜ਼ੀ ਲੈ ਲਓ। ਇਦੋਂ ਉੱਪਰ ਤੁਹਾਡੇ ਲਵੇ ਹੈਂਡ ਵਰਕ, ਪ੍ਰਿੰਟਡ, ਜੋ ਮਰਜ਼ੀ ਲੈ ਲਓ, ਸਾਡੇ ਲੋ ਹੋਲਸੇਲ ਤੁਹਾਨੂੰ ਰੇਟ ਮਿਲੂਗਾ।
ਲਓ ਜੀ, ਸਾਰੇ ਹੋਲਸੇਲ ਰੇਟ। ਵੀਰੇ ਜੇ ਕਿਸੇ ਨੇ ਇਕੱਠਾ ਲੈਣਾ ਹੋਵੇ ਤਾਂ ਹੋਰ ਵੀ ਰੇਟ ਜਾਇਜ਼ ਲਾ ਦਿੰਦੇ ਹੋ, ਜਿਵੇਂ ਕਿਸੇ ਨੇ ਇਕੱਠਾ ਜ਼ਿਆਦਾ ਬਲਕ ਚ 5, 10, 15 ਸੂਟ ਇੱਕ ਇੱਕ ਦੇ ਜਿਵੇਂ ਇੱਕ ਪ੍ਰਿੰਟ ਚ ਲੈਣਾ।
ਵਿਆਹ ਸ਼ਾਦੀ ਵਾਸਤੇ ਕੱਪੜਾ ਲੈਣਾ ਹੋਵੇ, ਵੇਚਣ ਵਾਸਤੇ ਕੱਪੜਾ ਲੈਣਾ ਹੋਵੇ, ਆਪਾਂ ਹੋਲਸੇਲ ਦਾ ਕੰਮ ਕਰਦੇ ਹਾਂ।
ਅੱਛਾ ਓਕੇ। ਹਾਂਜੀ ਵੀਰੇ, ਇੱਕ ਵਾਰੀ ਤੁਸੀਂ ਆਪਦਾ ਐਡਰੈਸ ਦੱਸ ਦਿਓ, ਫਿਰ ਮੁੜ ਕੇ ਕਮੈਂਟ 'ਚ ਪੁੱਛਦੇ ਨੇ, ਮੈਂ ਮੈਂਸ਼ਨ ਵੀ ਕਰ ਦਾਂਗਾ।
ਐਡਰੈਸ ਸਾਡਾ ਹੋਊਗਾ ਜੀ ਮਲੇਰਕੋਟਲਾ, ਤੇਲੀਆਂ ਬਾਜ਼ਾਰ, ਮਦੀਨਾ ਕਲਾਥ ਹਾਊਸ, ਗੋਪਾਲ ਭਵਨ ਮੰਦਿਰ ਦੇ ਬਿਲਕੁਲ ਨਾਲ ਦੁਕਾਨ ਆ ਸਾਡੀ, ਸ਼ੋਰੂਮ ਆ।
ਲਓ ਜੀ ਜੀ, ਠੀਕ ਹੈ ਜੀ।
ਹਾਂਜੀ, ਜੋ ਮਰਜ਼ੀ ਵੈਰਾਈਟੀ ਸਾਡੇ ਲਈ ਤੁਹਾਨੂੰ ਹਰ ਤਰ੍ਹਾਂ ਦੀ ਮਿਲੂ।
ਆ ਬਾਕੀ ਇਹ ਦੇਖ ਹੀ ਰਹੇ ਨੇ ਸਾਰੇ।
ਬਰਬਰੀ ਮਿਲੂ, ਨਹੀਂ ਇਹ ਥੋੜਾ ਜ਼ਿਆਦਾ ਵਧੀਆ ਆ ਜਾਊਗਾ, ਜਿਵੇਂ ਵਿਆਹ ਸ਼ਾਦੀ ਦੇ ਵਿੱਚ ਪਾਉਣ ਵਾਲੇ ਪੀਸ ਮਿਲਣਗੇ ਤੁਹਾਨੂੰ, ਫਾਰਮਲ ਪੀਸ, ਵਧੀਆ ਪੀਸ ਮਿਲਣਗੇ।
ਇਹ ਸਾਰੇ 200 ਜੀ ਦਿਖਾ ਰਹੇ ਹੋ ਜੀ, ਦੱਸਿਓ ਨਾਲ ਨਾਲ ਜੀ। ਫਾਰਮਲ ਕੀ ਪ੍ਰਾਈਸ ਹੈ ਜੀ ਇਹਦਾ? ਆਹ ਸੂਟ ਬੜਾ ਵਧੀਆ ਰੰਗ ਦਾ ਲੱਗਾ ਵੈਸੇ, ਕੀ ਪ੍ਰਾਈਸ ਇਹਦਾ?
ਇੱਕ ਆਹ ਚੀਜ਼ ਆ ਜੂਗੀ, ਇਹ ਤੁਹਾਨੂੰ 550 ਦੀ ਰੇਂਜ ਚ ਆ ਜੂਗਾ।
ਲਓ ਜੀ, 550 ਦੀ ਰੇਂਜ ਦੇ ਵਿੱਚ।
ਇਹ ਹੋਲਸੇਲ ਰੇਟ ਤੁਹਾਨੂੰ ਦੱਸ ਰਹੇ ਆ, ਰਿਟੇਲ ਵਾਲੇ ਰੇਟ ਨਹੀਂ ਦੱਸ ਰਹੇ।
ਅੱਛਾ ਜੀ, ਅੱਛਾ ਜੀ, ਅੱਛਾ, ਭਾਵੇਂ 10, 20, 30 ਜਿੰਨੇ ਮਰਜ਼ੀ ਸੂਟ ਲਓ।
ਹਾਂਜੀ, ਜਿੰਨੇ ਮਰਜ਼ੀ ਕੁਆਂਟੀਟੀ ਲੈ ਲਓ, ਜੋ ਮਰਜ਼ੀ ਲੈ ਲਓ, ਜਿੰਨੇ ਮਰਜ਼ੀ ਲੈ ਲਓ, ਚਾਹੇ ਇੱਕ ਨਾਲ ਦਾ 100 ਪੀਸ ਲੈ ਲਓ, ਆਪਣੇ ਕੋਲ ਕੁਆਂਟੀਟੀ ਖੁੱਲੀ ਮਿਲੂਗੀ।
ਅੱਛਾ, ਇਹ ਚ ਕਲਰ ਵੀ ਹੈਗੇ ਵੀਰੇ? ਕਲਰ ਨੇੜਿਓਂ ਦਿਖਾਈ ਜੋ ਮਾੜਾ ਜਿਹਾ ਹੈ ਸੂਟ।
ਕਲਰ ਵੀ ਬਹੁਤ ਹੈਗੇ, ਡਿਜ਼ਾਈਨ ਵੀ ਬਹੁਤ ਹੈਗੇ। ਹਾਂਜੀ, ਨੇੜੇ ਤੋਂ ਦਿਖਾਈ ਜਾਓ, ਕੋਈ ਦਿੱਕਤ ਨਹੀਂ ਹੈਗੀ।
ਲਓ ਜੀ, ਬੜਾ ਘੈਂਟ ਕਲਰ ਦਿਖਾਇਆ ਬਾਈ, ਇਹ ਫੇਵਰੇਟ ਕਲਰ ਆ ਮੇਰਾ ਵੈਸੇ।
ਲੋ ਆਹ ਦੇਖੋ ਡਿਜ਼ਾਈਨ, ਆਹ ਕਲਰ ਨੇ ਇਹਦੇ ਚ ਸਾਰੇ।
ਓਕੇ, ਅੱਛਾ ਜੀ, ਇਹ ਕਿੰਨੇ ਕਿੰਨੇ ਦਾ ਨਾਲ ਨਾਲ ਰੇਟ ਵੀ ਦੱਸੀ ਜਾਓ ਵੀਰੇ ਮਾੜਾ ਜਿਹਾ।
ਕੱਪੜਾ ਆਊਗਾ ਬਰਬਰੀ। ਹਾਂਜੀ, ਇਹ ਰੇਟ ਤੁਹਾਨੂੰ 550 ਪਊਗਾ ਜੀ। ਇਹ ਲੋ, ਇਹ ਜਿਹੜਾ ਮਰਜ਼ੀ ਲੈ ਲਓ, 550 ਪਊਗਾ।
ਇਹ ਸਾਰੇ ਜਿੰਨਾ ਜਿਹੜਾ ਮਰਜ਼ੀ ਲੈ ਲਓ ਇਹਨਾਂ ਚ। ਲਓ ਜੀ, ਆ ਗਿਆ, ਆ ਗਿਆ 550।
ਨਾਲ ਦੁਪੱਟਾ ਵਰਕ, ਨਾਲ ਦੁਪੱਟਾ ਬਰਬਰੀ ਦਾ। ਲੋ ਜਿੰਮੀ ਚੂ ਬਰਬਰੀ ਆ ਇਹ।
ਲਓ ਜੀ, ਕਰੋ ਚੈੱਕ।
ਆ ਲਓ, ਇੱਕ ਆਹ ਚੀਜ਼ ਆ ਜੂਗੀ।
ਠੀਕ ਹੈ ਜੀ।
ਇੱਕ ਆ ਜੂਗਾ ਸੈਂਡੀ ਕੱਪੜਾ ਨਵਾਂ ਚੱਲਿਆ ਏ, ਬੜੇ ਪੰਨੇ ਦੇ ਵਿੱਚ।
ਅੱਛਾ, ਇਹ ਤਾਂ ਥਾਣ ਹੀ ਆ ਬਾਈ ਲੱਗਦਾ।
ਹਾਂ, ਇਹ ਥਾਨਾਂ ਦੇ ਥਾਨ ਵੀ ਹੁੰਦੇ ਨੇ ਆਪਣੇ ਲਵੇ, ਆਪਣਾ ਹੋਲਸੇਲ ਦਾ ਕੰਮ ਵੀ ਆ ਨਾ।
ਅੱਛਾ ਜੀ, ਅੱਛਾ ਜੀ,
ਆਪਣੇ ਲਵੇ ਥਾਨਾਂ ਦੇ ਥਾਨ ਮਿਲਣਗੇ ਤੁਹਾਨੂੰ ਸਿਰਫ 200 ਰੁਪਏ ਦਾ ਸੂਟ।
ਅੱਛਾ ਜੀ, 200 ਦਾ ਸਾਰਾ ਸੂਟ।
ਹਾਂਜੀ, 200 ਦਾ ਸੂਟ, ਇੱਕ ਸੂਟ ਤੁਹਾਨੂੰ 200 ਦਾ ਮਿਲੂਗਾ।
ਓਕੇ, ਲਓ ਜੀ, ਇਹ ਚ ਕਲਰ?
ਇਹ ਕਲਰ, ਇਹਦੇ ਵਿੱਚ ਕਲਰ ਬਹੁਤ ਮਿਲਣਗੇ, ਘੱਟੋ ਘੱਟ ਵੀ 15 ਰੰਗ ਮਿਲਣਗੇ ਤੁਹਾਨੂੰ ਇਹਦੇ 'ਚ।
ਅੱਛਾ ਜੀ, ਲਓ ਜੀ, ਦੋ ਕਲਰ ਤੇ ਆ ਗਏ, ਤੀਜਾ ਕਲਰ ਆ ਗਿਆ ਜੀ।
ਆ ਲਓ, ਆ ਗਿਆ, ਆ ਗਿਆ ਕਲਰ ਆ ਗਿਆ। ਲਓ, ਇਹਦਾ ਨਾਮ ਆ ਸੈਂਡੀ, ਸੈਂਡੀ ਕੱਪੜਾ ਇਹਦਾ ਨਾਮ।
ਲੈ ਬਾਈ, ਝੜੀ ਲਾਤੀ ਬਾਈ ਨੇ ਰੰਗਾਂ ਦੀ। ਲਓ ਜੀ, ਸੈਂਡੀ
ਲਓ ਜੀ, ਜਿੰਨੇ ਮਰਜ਼ੀ ਰੰਗ ਲੈ ਲਓ, ਜਿੰਨੇ ਮਰਜ਼ੀ।
200 ਦਾ ਸੂਟ ਸਾਰਾ। 5 ਮੀਟਰ, 5 ਮੀਟਰ ਹੁੰਦਾ ਜੀ ਵੱਡੇ ਬਣੇ ਦਾ।
200 ਦਾ ਸੂਟ ਸਿਰਫ ਪੰਜ। ਇਹ 3.5 ਮੀਟਰ ਦਾ ਸੂਟ ਹੁੰਦਾ ਜੀ, ਬੜਾ ਬਣਾ। ਹਾਂਜੀ, 3.5 ਮੀਟਰ ਦਾ, ਜਿੰਨਾ ਮਰਜ਼ੀ ਲੈ ਲਓ।
ਹਾਂ, ਇੰਨਾ ਦਾ ਮਾੜਾ ਮੋਟਾ ਸਾਨੂੰ ਵੀ ਪਤਾ ਹੈ।
ਲਓ ਹਾਂਜੀ, ਜਿੰਨੇ ਮਰਜ਼ੀ।
ਲਓ ਜੀ, ਆ ਕਲਰ ਚੈੱਕ ਕਰੋ ਤੁਸੀਂ ਸਾਰੇ। ਮੈਂ ਕਿਹਾ ਇੰਨੇ ਵਲੌਗ ਪਾਉਂਦੇ ਆ ਆਪਦੇ ਭਰਾਵਾਂ ਵਾਸਤੇ, ਤੇ ਅੱਜ ਇੱਕ ਬੀਬੀਆਂ ਭੈਣਾਂ ਵਾਸਤੇ ਵੀ ਆਪਦੀਆਂ ਵਾਸਤੇ ਇੱਕ ਚਾਹੀਦਾ ਜੀ, ਤੇ ਆਪਣੇ ਚੈਨਲ ਨਾਲ ਸਾਰੇ ਜੁੜੇ ਰਹਿਣ ਇਸ ਕਰਕੇ। ਸੋ ਤੁਸੀਂ ਵੇਖੋ ਜੀ, ਮਲੇਰਕੋਟਲੇ ਦੀ ਮਾਰਕੀਟ ਦੇ ਵਿੱਚ ਬਾਈਆਂ ਨੇ ਰੰਗ,
ਮਲੇਰਕੋਟਲਾ ਤੇਲੀਆਂ ਵਾਲਾ ਬਾਜ਼ਾਰ, ਮਦੀਨਾ ਕਲਾਥ ਹਾਊਸ ਸ਼ੋਰੂਮ, ਕੋਈ ਦਿੱਕਤ ਨਹੀਂ ਹੈਗੀ।
ਕਿਆ ਬਾਤ ਹੈ ਜੀ ਬਾਈ, ਬਹੁਤ ਕਲਰ ਆ ਗਏ।
ਹੋਲਸੇਲ ਰੇਟ ਲਾਵਾਂਗੇ ਤੁਹਾਨੂੰ, ਹੋਲਸੇਲ ਰੇਟ ਲਗਾਵਾਂਗੇ ਤੁਹਾਨੂੰ।
ਆਹ ਲਓ ਜੀ, ਆਹ ਕਿੰਨਾ ਪਿਆਰਾ ਕਲਰ ਹੈ ਜੀ। ਹਾਂਜੀ, ਠੀਕ ਹੈ ਵੀਰ ਜੀ, ਆਹ ਸਾਰੇ ਕਲਰ ਨੇ ਜੀ, 200 ਰੁਪਏ ਦਾ ਸੂਟ ਬਣ ਜੂਗਾ ਇਹ।
ਹਾਂਜੀ, ਇਹ ਤਾਂ ਹਾਲੇ ਤੁਹਾਨੂੰ ਸਟਾਰਟਿੰਗ ਰੇਂਜ ਦੱਸੀ ਆ, ਹਾਲੇ ਤੋਂ ਵਧੀਆ ਆਣਗੇ, ਜਿਵੇਂ ਹੈਂਡ ਵਰਕ ਦੇ ਆਣਗੇ, ਜਿਵੇਂ ਆਹ ਚੀਜ਼ਾਂ ਵੀ ਆਣਗੀਆਂ,
ਅੱਛਾ ਜੀ ਬਾਈ, ਹੁਣ ਹੈਂਡ ਵਰਕ ਟੌਪ ਕਲਾਸ ਦਿਖਾਓ, ਹੁਣ ਜਿਹੜੇ ਟੌਪੋ ਟੌਪ ਚੀਜ਼ ਨਾ, ਹੁਣ ਉਹ ਵੀ ਇੱਕ ਵਾਰੀ ਦਿਖਾ ਦਿਓ।
ਟੋਪੋ ਟੋਪ ਚੀਜ਼ਾਂ ਜਿਵੇਂ
ਆਪਾਂ ਪਹਿਲਾਂ ਆਪਣਾ ਬਿਲਕੁਲ ਜਿਹੜਾ ਸਸਤਾ ਜਿੱਥੋਂ ਸਟਾਰਟਿੰਗ ਉਹ ਦਿਖਾਇਆ, ਹੁਣ ਤੁਸੀਂ ਇੱਕ ਵਾਰੀ ਐਂਡ ਕਰਾ ਦਿਓ ਜੀ ਆਪਣੀ।
ਆਹ ਲਓ ਜੀ, ਆਹ ਲਓ, ਇੱਕ ਆਹ ਆ ਜਾਊਗਾ, ਪੂਰਾ ਜਾਲ ਬਣਿਆ ਆ, ਨੈਚੁਰਲ ਕਰੇਵ ਦੇ ਉੱਤੇ ਆ।
ਲਓ ਜੀ, ਆਹ ਦਿਖਾਓ ਪਹਿਲਾਂ। ਲਓ ਜੀ,
ਲਓ ਜੀ,
ਲਓ ਜੀ, ਕਰੋ ਚੈੱਕ ਕਢਾਈ ਨੇੜਿਓਂ।
ਕਰੋ ਚੈੱਕ। ਨਾਲ ਇਹਦੀ ਬਾਜ਼ੂ ਬਣੀ ਹੋਊਗੀ, ਸਲਵਾਰ ਵੀ ਬਣੀ ਹੋਊਗੀ ਇਹਦੀ, ਨਾਲ ਦੁਪੱਟਾ ਫੁੱਲ ਜਾਲ ਵਾਲਾ ਬਣਿਆ ਹੋਇਆ।
ਅੱਛਾ ਜੀ,
ਲਓ, ਇਹਦੇ ਕਲਰ ਸਿਰਫ 400 ਰੁਪਏ ਦਾ ਸੂਟ, ਸਿਰਫ 400 ਰੁਪਏ ਦਾ ਸੂਟ, ਸਿਰਫ 400 ਦਾ।
ਲਓ ਜੀ, ਆਹ ਸੂਟ ਸਿਰਫ ਹੈਗਾ ਜੀ 400 ਰੁਪਏ ਦਾ। ਕਿਆ ਬਾਤ ਹੈ, ਪੂਰੀ ਕਢਾਈ ਹੋਈ ਹੈ ਜੀ ਸਾਰੇ ਤੇ,
ਫੁੱਲ ਕਢਾਈ ਆ,
ਕੱਪੜਾ ਟੌਪ ਦਾ।
ਕੱਪੜਾ ਨੈਚੁਰਲ ਕਰੇਵ, ਨੈਚੁਰਲ ਕਰੇਵ।
ਅੱਛਾ ਜੀ, ਨੈਚੁਰਲ ਕਰੇਪ। ਬਸ ਕੱਪੜਾ ਮਾੜਾ ਜਿਹਾ ਨਾਲ ਦੱਸੀ ਜਾਓ ਵੀਡੀਓ ਵਿੱਚ ਹਨਾ ਜੀ ਕਿਹੜਾ ਲੱਗਾ।
ਹਾਂਜੀ, ਨਾਲ ਚਨੂਨ ਦਾ ਦੁਪੱਟਾ ਆਊਗਾ ਇਹਦੇ ਪੂਰੇ ਜਾਲ ਵਾਲਾ।
ਲਓ ਜੀ, ਆਹ ਦੁਪੱਟਾ ਆ ਗਿਆ ਜੀ।
ਇੱਕ ਆ ਬਨਾਰਸੀ ਆ ਜਾਊਗਾ। ਲਓ ਜੀ, ਬਨਾਰਸੀ ਲੈ ਲਓ, ਇਹਦੇ ਚ ਕਲਰ ਮਿਲ ਜਾਣਗੇ।
ਕਿਆ ਬਾਤ ਹੈ ਬਾਈ, ਹੱਬ ਹੈ ਕੱਪੜੇ ਦੀ ਮਲੇਰਕੋਟਲਾ ਹਨਾ, ਕਿ ਨਹੀਂ?
ਲਓ, ਲਓ ਜੀ, ਬਿਲਕੁਲ ਭਾਜੀ, ਬਿਲਕੁਲ। ਤੁਸੀਂ ਮਲੇਰਕੋਟਲੇ 'ਚ ਖੜੇ ਹੋ, ਦਿਲ ਦਰਿਆ ਬੰਦਿਆਂ ਕੋਲੇ ਖੜੇ ਹੋ, ਐਸੀ ਗੱਲ ਨਹੀਂ ਹੈਗੀ।
ਆਏ ਹਾਏ ਹਾਏ, ਕਿਆ ਬਾਤ ਹੈ।
ਆ ਲਓ, ਸਿਰਫ ਕਿੰਨੇ ਦਾ?
600 ਰੁਪਏ ਦਾ। ਸਿਰਫ 600 ਰੁਪਏ ਦਾ ਪਊਗਾ ਜੀ ਇਹ ਤੁਹਾਨੂੰ। ਲਓ।
ਲਓ ਜੀ।
ਲਓ ਜੀ, ਪੂਰਾ ਬਨਾਰਸੀ ਫੁੱਲ ਕੱਢਿਆ ਹੋਇਆ ਲਓ।
ਲਓ, ਬਨਾਰਸੀ ਨੂੰ ਬਨਾਰਸੀ ਵਾਲਾ ਸੂਟ ਹੈ ਜੀ ਇਹ।
ਨਾਲ ਬਾਜ਼ੂ ਬਣੂਗੀ ਇਹਦੀ, ਨਾਲ ਦੁਪੱਟਾ ਜਾਲ ਵਾਲਾ ਪੂਰਾ ਬਣੂਗਾ। ਕਲਰ ਇਹ ਚ ਵੀ ਘੱਟੋ ਘੱਟ ਵੀ ਆਪਣੇ ਲਵੇ 10 ਰੰਗ ਮਿਲਣਗੇ।
ਠੀਕ ਹੈ। ਅੱਛਾ ਜੀ, ਠੀਕ ਹੈ ਜੀ।
ਵੈਰਾਈਟੀ ਵਾਧੂ।
ਮਾੜਾ ਜਿਹਾ ਇੱਧਰ ਵੀ ਦਿਖਾਓ ਕਰਾਂ ਆ ਵੀਰੇ, ਇੱਧਰ ਕੁੜਤੇ ਪਜਾਮੇ ਵੀ ਹੈਗੇ ਆ।
ਇੱਕ ਆਪਣੇ ਲਵੇ ਕੁੜਤੇ ਪਜਾਮੇ ਵੀ ਹੁੰਦੇ ਨੇ,
ਲਓ ਜੀ, ਵਾਈਟ ਸਾਰੇ ਕਲਰਫੁੱਲ ਵੀ ਹੈਗੇ ਆ, ਦਿਖਾ ਦਿਓ ਮਾੜੇ ਜਿਹੇ।
ਸਾਰਾ ਕੁਝ ਹੁੰਦਾ ਜੀ ਆਪਣੇ ਲਵੇ।
ਲਓ ਜੀ, ਕੁੜਤੇ ਪਜਾਮੇ ਵੀ ਕਰੋ ਚੈੱਕ।
ਕੁੜਤੇ ਪਜਾਮੇ ਵੀ ਹੁੰਦੇ ਆ, ਪੈਂਟਾਂ ਸ਼ਰਟਾਂ ਵੀ ਹੁੰਦੀਆਂ ਨੇ, ਜੋ ਮਰਜ਼ੀ ਲੈ ਲਓ।
ਓਕੇ।
ਆ ਲਓ,
ਲਓ ਵੀ ਵੀਰੋ, ਤੁਸੀਂ ਵੀ ਵਲੌਗ ਦੇਖ ਸਕਦੇ ਹੋ, ਇਹ ਜ਼ਰੂਰੀ ਨਹੀਂ ਕਿ ਇਹ ਸਾਡੀਆਂ ਬੀਬੀਆਂ ਵਾਸਤੇ, ਭੈਣਾਂ ਵਾਸਤੇ ਹੀ ਹੈ, ਸਾਰੇ ਦੇਖ ਸਕਦੇ। ਅੱਛਾ ਵੀਰੇ, ਹੁਣ ਅੱਗੇ ਦੇ ਅੱਗੇ ਰੇਂਜ ਵਿਖਾਓ ਟੌਪ ਦਾ ਕਢਾਈ ਦਾ ਜਿਹੜਾ ਤੁਹਾਡੇ ਕੋਲ ਜਿਹੜਾ ਟੌਪ ਐਂਡ ਕਲਾਸ ਪੀਸ ਹੈ ਜਿਹੜਾ।
ਆਪਣੇ ਲਵੇ ਭਾਜੀ 5000 ਤੋਂ 10,000 ਤੱਕ ਦਾ ਸੂਟ ਵੀ ਹੁੰਦਾ, ਸਾਰਾ ਕੁਝ ਹੁੰਦਾ ਆਪਣੇ ਲਵੇ, ਸਾਰਾ ਫੈਂਸੀ ਚੀਜ਼ਾਂ ਹੁੰਦੀਆਂ ਨੇ। ਕੁੜਤਾ ਪਜਾਮਾ ਆ ਜਾਊਗਾ।
ਓਕੇ ਜੀ, ਓਕੇ ਜੀ।
ਆ ਲਓ, ਇਹਦੀ ਸਟਾਰਟਿੰਗ ਰੇਂਜ ਆ ਲਓ। ਲਓ ਜੀ,
ਲਓ ਜੀ, ਇਹ ਕਿੰਨੇ ਦਾ ਮਿਲ ਜੂ ਕੁੜਤਾ ਪਜਾਮਾ ਜੀ? ਇਹ ਕੀ ਪ੍ਰਾਈਸ ਪਊ ਕੁੜਤਾ ਪਜਾਮਾ ਜੀ?
ਇਹ ਕੁੜਤਾ ਪਜਾਮਾ ਤੁਹਾਨੂੰ ਜਿਵੇਂ ਬਾਜ਼ਾਰ ਦੇ ਵਿੱਚੋਂ 500, 550, 600 ਮਿਲਦਾ, ਤੁਹਾਨੂੰ ਸਿਰਫ 300 ਰੁਪਏ ਦਾ।
ਮੀਟਰ ਸਾਰਾ ਕੁੜਤਾ ਪਜਾਮਾ 300 ਦਾ ਜੀ।
300 ਰੁਪਏ ਦਾ ਕੁੜਤਾ ਪਜਾਮਾ, ਸਾਰਾ ਕੁੜਤਾ ਪਜਾਮਾ 300 ਰੁਪਏ ਦਾ ਸਿਰਫ ਕੱਲਾ।
ਅੱਛਾ ਜੀ, ਕੀ ਬਾਤ ਹੈ।
ਹਾਂਜੀ,
ਤੇ ਕਲਰ ਇਹ ਚ ਹੋਰ ਵੀ ਹੈਗੇ ਨੇ ਜੀ?
ਇਹਦੇ ਚ ਕਲਰ ਬਹੁਤ ਮਿਲ ਜਾਣਗੇ ਤੁਹਾਨੂੰ, ਵੈਰਾਈਟੀ ਵੀ ਬਹੁਤ ਮਿਲ ਜੂਗੀ ਇਹਦੇ ਚ,
ਹੂੰ ਹੂੰ ਓਕੇ, ਠੀਕ ਹੈ ਜੀ।
ਕਈ ਤਰ੍ਹਾਂ ਦੀਆਂ ਵੈਰਾਈਟੀਆਂ ਮਿਲ ਜਾਣਗੀਆਂ ਇਹ ਚ।
ਲਓ ਜੀ, ਆਹ ਸਾਰੇ ਲੇਡੀਜ਼ ਦੇ ਵੀ ਇੱਧਰ ਨੇ।
ਆ ਲਓ, ਆਹ ਚੀਜ਼ਾਂ ਮਿਲ ਜਾਣਗੀਆਂ, ਦੇਖੋ ਆਹ ਕਲਰ ਨੇ ਇਹਦੇ, ਆਹ ਲਓ ਇਹਦੇ ਚ ਕਲਰ।
ਲਓ ਜੀ, ਆਹ ਲਓ ਜੀ, ਕਰੋ ਚੈੱਕ।
ਸਿਰਫ 300 ਰੁਪਏ ਦਾ ਕੁੜਤਾ, ਸਿਰਫ 300 ਰੁਪਏ ਦਾ ਕੁੜਤਾ ਪਜਾਮਾ।
ਮੂੰਗੀਆ ਰੰਗ ਆ ਗਿਆ ਜੀ, ਆ ਸਿਲਵਰ ਕਲਰ ਆ ਗਿਆ ਜੀ, ਆ ਸਕਿਨ ਕਲਰ ਆ ਗਿਆ। 300 ਦਾ ਸਾਰਾ ਕੁੜਤਾ। ਵੇ ਕੱਪੜਾ ਚੁੱਭਣ ਚੱਬਣ ਵਾਲਾ ਤਾਂ ਨਹੀਂ, ਵਧੀਆ ਹੈ ਜਿਵੇਂ ਕੋਈ ਚੁੱਭਦਾ।
ਸਾਰਾ ਕੁਛ ਨਹੀਂ ਹੈਗਾ, ਪਿਓਰ ਕੋਟਨ ਆ, ਪਿਓਰ ਜਾਮ ਕੋਟਨ ਆ ਜਿਹਨੂੰ ਕਹਿੰਦੇ ਨੇ।
ਅੱਛਾ ਜੀ, ਲਓ ਜੀ, ਕਲਰਫੁੱਲ ਪਾਉਣ ਵਾਲੇ ਜਿਹੜੇ ਨੇ।
ਜਿੰਨਾ ਮਰਜ਼ੀ ਹੰਢਾਈ ਜਾਓ, ਜਿੰਨਾ ਮਰਜ਼ੀ ਪਾਈ ਜਾਓ।
ਵਾਈਟ ਦਾ ਵੀ ਇਹੀ ਪ੍ਰਾਈਸ ਹੈ ਵੀਰੇ, 300 ਦਾ।
ਵਾਈਟ ਦਾ ਵੀ ਇਹੀ ਆ, 300 ਦਾ, ਸਿਰਫ ਤੁਹਾਡੇ ਵਾਸਤੇ 300 ਰੁਪਏ ਦਾ। ਬਾਜ਼ਾਰ ਦੇ ਵਿੱਚ 600 ਦਾ, 550 ਦਾ ਆ ਏਦਾਂ ਵਿਕਦਾ ਇਹ।
ਕਿਆ ਹੀ ਬਾਤਾਂ ਨੇ ਵੀਰੇ, ਘੈਂਟ ਚੀਜ਼ ਹੈ ਬਾਈ।
ਹਾਂਜੀ, ਇਹ ਤੁਹਾਡੇ ਵਾਸਤੇ ਸਿਰਫ 300 ਰੁਪਏ ਦਾ।
ਠੀਕ ਹੈ।
ਇੱਕ ਆਹ ਚੀਜ਼ ਆ ਜੂਗੀ, ਬੜੇ ਪੰਨੇ ਚ ਆ ਜੂਗਾ ਇਹ।
ਅੱਛਾ ਜੀ, ਆਪਣੇ ਕੋਲ ਜਿਹੜਾ
ਲਓ ਜੀ, ਇਹਦੇ ਵਿੱਚ ਵੀ ਤੁਹਾਨੂੰ ਕਲਰ ਬਹੁਤ ਮਿਲਣਗੇ
ਕੁੜਤਾ ਪਜਾਮਾ ਵੀਰੇ ਕਿੰਨੇ ਤੋਂ ਲੈ ਕੇ, 300 ਤੋਂ ਲੈ ਕੇ ਵੱਧ ਤੋਂ ਵੱਧ ਕਿੰਨੀ ਰੇਂਜ ਤੱਕ ਹੈ ਕਾਟਨ ਦੇ ਵਿੱਚ?
ਵੀਰੇ 160 ਰੁਪਏ ਤੋਂ ਲੈ ਕੇ, ਹਾਂ, 3000 ਤਾਈਂ ਕੁੜਤਾ ਪਜਾਮਾ ਮਿਲ।
ਅੱਛਾ, 160 ਤੋਂ ਲੈ ਕੇ 3000, ਅਲੱਗ-ਅਲੱਗ ਤਰ੍ਹਾਂ ਦਾ ਕੱਪੜਾ। ਆਹ ਤਾਂ ਕੱਪੜਾ ਵੈਸੇ ਵਧੀਆ ਹੈ।
ਅਲੱਗ-ਅਲੱਗ ਤਰ੍ਹਾਂ ਦੇ।
ਇਹ ਬੜੇ ਪਣੇ ਦਾ ਕੁੜਤਾ ਪਜਾਮਾ ਜਿਵੇਂ ਇਹ 400 ਰੁਪਏ ਦਾ ਪਊਗਾ।
ਅੱਛਾ, ਪੂਰਾ ਕੁੜਤਾ ਪਜਾਮਾ 400 ਦਾ।
ਇਹ 400 ਦਾ ਪਊਗਾ ਪੂਰਾ ਕੁੜਤਾ ਪਜਾਮਾ।
ਠੀਕ ਹੈ ਜੀ।
ਆ ਜਾਣਗੇ ਹੈਂਡ ਵਰਕ ਦੇ, ਪਿਓਰ ਚੰਦੇਰੀ ਕੱਪੜੇ ਦੇ ਉੱਤੇ ਨੇ ਇਹ, ਪਿਓਰ ਦੇ ਪੀਸ ਨੇ ਇਹ ਸਾਰੇ।
ਲਓ ਜੀ, ਹੈਂਡ ਵਰਕ ਆ ਗਿਆ ਜੀ ਇਹ।
ਆ ਲਓ, ਦੁਪੱਟੇ ਫੁੱਲ ਹੈਵੀ ਨੇ ਇਹਨਾਂ ਦੇ ਨਾਲ।
ਲਓ ਜੀ,
ਲਓ ਦੇਖੋ, ਇਹ ਜਿਵੇਂ ਬਾਜ਼ਾਰ ਦੇ ਵਿੱਚ 3000, 3500 ਆਏ ਵਿਕਦੇ ਨੇ, ਸਿਰਫ ਤੁਹਾਡੇ ਵਾਸਤੇ 1500 ਰੁਪਏ ਦਾ।
ਕੀ ਬਾਤ ਹੈ। ਅੱਛਾ, ਲਓ ਜੀ, 1500 ਦਾ ਆ ਗਿਆ ਜੀ ਸੂਟ,
1500 ਰੁਪਏ ਦਾ ਸਿਰਫ ਕੱਲਾ। ਕਿੰਨੇ ਦਾ? 1500 ਰੁਪਏ ਦਾ।
ਸਿਰਫ 1500 ਚ।
ਹਾਂਜੀ, ਇੱਕ ਆਹ ਚੀਜ਼ ਆ ਜੂਗੀ, ਦੇਖੋ ਪੂਰਾ ਹੱਥ ਦਾ, ਪੂਰਾ ਹੱਥ ਦਾ ਕੰਮ ਹੋਊਗਾ, ਕਿਸੇ ਤਰ੍ਹਾਂ ਦੀ ਬਾਜ਼ੂ ਬਣੀ ਹੋਊਗੀ, ਕਿਸੇ ਤਰ੍ਹਾਂ ਦੀ ਕੰਪਲੇਂਟ ਨਹੀਂ ਹੈਗੀ।
ਇਹ ਤਾਂ ਭਰਿਆ ਪਿਆ ਬਾਈ ਹਨਾ ਕਢਾਈ ਨਾਲ। ਅੱਛਾ ਜੀ।
ਇਹ ਬਾਜ਼ਾਰ ਦੇ ਵਿੱਚ 4500, 6000 ਐ ਵਿਕਦਾ ਇਹ। ਇਹ ਸਿਰਫ ਤੁਹਾਨੂੰ ਪਊਗਾ 3500 ਰੁਪਏ ਦਾ। ਲਓ, ਸਿਰਫ 3500 ਰੁਪਏ ਦਾ।
ਲਓ ਜੀ, ਇਹ ਭਾਰਾ ਬਹੁਤ ਹੈ ਸੂਟ, ਕਢਾਈ ਕਾਫੀ ਹੋਈ ਹੈ। ਤੇ ਆਹ ਦੁਪੱਟਾ ਜੀ ਇਹਦਾ, ਤੇ ਆਹ ਸੂਟ ਚੈੱਕ ਕਰ ਲਓ, 3500 ਦਾ।
ਲਓ ਜੀ, ਆਹ ਦੁਪੱਟਾ ਆ ਜਾਊਗਾ, ਓਰੀਜਨਲ ਨੈਚੁਰਲ ਕਰੇਬ ਲੱਗੀ ਹੋਈ ਹੈ।
ਓਕੇ,
ਆਹ ਲਓ, ਇੱਕ ਆਹ ਪੂਰਾ ਫੁੱਲ ਜਾਲ ਆ ਜਾਊਗਾ ਇਹ ਤੇ ਬਣਿਆ ਆ ਕਰੇਬ ਦੇ ਉੱਤੇ। ਲਓ, ਇਹਦੀ ਬਾਜ਼ੂ ਵੀ ਬਣੀ ਹੋਈ ਹੈ, ਲੋ, ਆਹ ਬਾਜ਼ੂ ਬਣੀ ਹੈ, ਸਾਰਾ ਹੈਂਡ ਦਾ ਪੀਸ ਹੈ।
ਲਓ,
2500 ਰੁਪਏ ਦਾ।
ਸਿਰਫ ਕੱਲਾ ਕਿੰਨੇ ਦਾ ਪਊਗਾ ਤੁਹਾਨੂੰ ਇਹ?
2500 ਦਾ ਜੀ।
2500 ਰੁਪਏ ਦਾ। ਸਿਰਫ ਕੱਲਾ ਕਿੰਨੇ ਦਾ? 2500 ਰੁਪਏ ਦਾ।
ਲਓ ਜੀ, ਆ ਪੂਰਾ ਰੱਜ ਕੇ ਪੂਰੀ ਕਢਾਈ ਕੀਤੀ ਹੋਈ ਜੀ। ਬਾਕੀ ਸਾਡੀਆਂ ਬੀਬੀਆਂ ਭੈਣਾਂ ਨੂੰ ਜ਼ਿਆਦਾ ਪਤਾ ਹੋਏਗਾ ਇਹ ਕਿਵੇਂ ਆ।
ਪੂਰੀ ਰੱਜ ਕੇ ਕਢਾਈ ਕਰੀ ਹੈ।
ਅੱਛਾ ਵੀਰੇ, ਇਹ ਦੱਸੋ, ਪੰਜਾਬ 'ਚ ਸਾਰੇ ਕਿਤੇ ਜਾਂਦਾ ਤੁਹਾਡਾ ਮਾਲ? ਪੂਰੇ ਆਲ ਓਵਰ?
ਸਾਡਾ ਸਾਰੇ ਆਲ ਓਵਰ ਪੰਜਾਬ ਦੇ ਵਿੱਚ ਜਾਂਦਾ, ਬਠਿੰਡਾ, ਮਾਨਸਾ, ਸਾਰੇ ਇੱਧਰ ਜਾਂਦਾ, ਪਟਿਆਲੇ ਵੀ ਜਾਂਦਾ, ਸੰਗਰੂਰ ਵੀ ਜਾਂਦਾ, ਲੁਧਿਆਣੇ ਵੀ ਜਾਂਦਾ, ਸਾਰੇ ਜਾਂਦਾ।
ਸਾਰੇ ਕਿਤੇ। ਮਾਨਸਾ, ਪਟਿਆਲੇ ਵੀ? ਪਟਿਆਲਾ ਤਾਂ ਨੇੜੇ ਹੀ ਹੈ। ਠੀਕ ਹੈ ਜੀ। ਲਓ ਜੀ, ਆਹ ਤਾਂ ਯਾਰ ਬਾਹਲਾ ਹੀ ਘੈਂਟ ਰੰਗ ਕੱਢਿਆ ਹੈ, ਲਾਈਟ ਜਿਹਾ।
ਪੰਜਾਬ ਦੇ ਵਿੱਚ ਆਲ ਓਵਰ ਸਾਡੀ। ਆ ਲਓ, ਆ ਪਿਓਰ ਦੇ ਬੇਸ ਦੇ ਉੱਤੇ ਆ ਲਓ।
ਅੱਛਾ ਜੀ, ਭਾਰਾ ਕਾਫੀ ਬਾਈ ਇਹ ਸੂਟ ਤਾਂ।
ਇਹ ਬਾਈ
ਇਹ ਸੂਟ ਹੀ 3-4 ਕਿਲੋ ਦਾ ਹੋਣਾ ਮੈਨੂੰ ਲੱਗਦਾ।
ਇਹ ਪੀਸ ਸਾਰੇ ਹੈਂਡ ਦੇ ਪੀਸ ਨੇ, ਬਰੇਲੀ ਪੀਸ ਜਿਨ੍ਹਾਂ ਨੂੰ ਕਹਿੰਦੇ ਨੇ, ਇਹ ਉਹ ਪੀਸ ਨੇ ਸਾਰੇ।
ਓਕੇ, ਹੈਂਡਮੇਡ ਨੇ ਸਾਰੇ ਹੈਂ।
ਹਾਂਜੀ, ਹੈਂਡ ਟੱਚ ਦੇ ਪੀਸ ਨੇ ਇਹ।
ਅੱਛਾ ਜੀ,
ਆ ਲਓ, ਇਹ ਬਾਜ਼ਾਰ ਦੇ ਵਿੱਚ ਤੁਹਾਨੂੰ 8000 ਦਾ, 9000 ਤੋਂ ਘੱਟ ਕਿਸੇ ਨੇ ਨਹੀਂ ਦੇਣਾ ਹੈਗਾ।
ਓਕੇ,
ਸਾਡੀ ਫੁੱਲ ਗਾਰੰਟੀ ਹੈ। ਸਿਰਫ ਕਿੰਨੇ ਦਾ?
ਠੀਕ ਹੈ ਜੀ,
2500 ਰੁਪਏ ਦਾ ਤੁਹਾਡੇ ਵਾਸਤੇ।
ਠੀਕ ਹੈ ਜੀ, 2500 ਦਾ।
ਸਿਰਫ ਕਿੰਨੇ ਦਾ? 2500 ਰੁਪਏ ਦਾ। ਕਲਰ ਡਿਜ਼ਾਈਨ ਇਹ 'ਚ ਤੁਹਾਨੂੰ ਹੋਰ ਬਹੁਤ ਮਿਲਣਗੇ।
ਕਿਆ ਬਾਤ ਹੈ। ਲਓ ਜੀ, ਇਹ ਇਹਨਾਂ ਕੋਲ ਵੇਖੋ ਕਿੰਨੀ ਵੈਰਾਈਟੀ ਹੈ। ਤੇ ਬਾਕੀ ਵੀਰੇ ਕਾਟਨ ਦੇ ਵਿੱਚ, ਕਾਟਨ 'ਚ ਵੀ ਮਿਲ ਜਾਂਦੇ ਸਿੰਪਲ, ਜਿਵੇਂ ਘਰ ਘੁਰ ਪਾਉਣ ਵਾਸਤੇ ਆਪਣੇ ਕੋਲ ਹੁੰਦਾ।
ਬਾਈ ਘਰ ਪਾਉਣ ਵਾਸਤੇ ਜਿੰਨੀ ਫੁੱਲ ਵੈਰਾਈਟੀ ਹੁੰਦੀ ਹੈ ਆਪਣੇ ਲਵੇ, ਆਮ ਰੂਟੀਨ ਵਾਈਜ਼ ਪਾਉਣ ਵਾਲੇ ਪੀਸ ਵੀ ਜਿੰਨੇ ਮਰਜ਼ੀ ਲੈ ਜਾਓ, ਘੱਟ ਰੇਟਾਂ 'ਚ ਵੱਧ ਰੇਟਾਂ 'ਚ, ਜੋ ਤੁਹਾਨੂੰ ਜਿਸ ਤਰ੍ਹਾਂ ਦੀ ਚੀਜ਼ ਚਾਹੀਦੀ ਹੈ ਸਾਰੀਆਂ ਮਿਲਦੀਆਂ ਨੇ ਆਪਣੇ ਲਵੇ।
ਅੱਛਾ ਜੀ, ਹਾਂਜੀ, ਇਹਦਾ ਕੀ ਪ੍ਰਾਈਸ ਹੈ ਜੀ?
ਇਹ ਤੁਹਾਨੂੰ ਪਊਗਾ ਸਿਰਫ ਕੱਲਾ 2500 ਰੁਪਏ ਦਾ ਜੀ।
ਓਕੇ, 2500 ਦਾ।
ਜਿਮੀ ਚੂ ਦੇ ਕੱਪੜੇ ਦੇ ਉੱਤੇ ਬਣਿਆ ਜੀ, ਨਵੇਂ ਕੱਪੜੇ ਦੇ।
ਬਾਕੀ ਇਕੱਠਾ ਲੈਣਗੇ ਕੋਈ ਡਿਸਕਾਊਂਟ ਮਿਲੂਗਾ ਜੀ?
ਬਹੁਤ ਬਿਲਕੁਲ ਕਰਾਂਗੇ ਵੀਰ ਜੀ,
ਲਓ ਜੀ, ਇਕੱਠਾ ਜੇ ਕੋਈ ਲਵਾਂਗੇ, ਲਓਗੇ ਤੁਸੀਂ ਇੱਥੋਂ ਮਾਲ ਚੱਕੋਗੇ 10-15 ਸੂਟ, ਹਰ ਇੱਕ ਦੁਕਾਨ ਖੋਲੀ ਹੈ ਤੁਸੀਂ ਉਹਦੇ ਵਾਸਤੇ, ਹੈ ਨਾ ਜੀ?
ਬਿਲਕੁਲ। ਸਾਡੇ ਜਿਹੜੇ ਰੇਟ ਨੇ ਵੀਰ ਜੀ, ਸਾਡੇ ਜਿਹੜੇ ਰੇਟ ਨੇ ਸਾਰੇ ਹੋਲਸੇਲ ਰੇਟ ਰੱਖੇ ਹੋਏ ਨੇ।
ਹਾਂ ਜੀ, ਹੋਲਸੇਲ ਰੇਟ ਵਾਲੀ ਸ਼ਾਪ ਹੈ ਜੀ।
ਸਾਡੇ ਸਾਰੇ ਆਪਦੇ ਕੰਮ ਨੇ। ਆ ਲਓ, ਦੇਖੋ ਪੀਸ ਬਣੇ, ਦੇਖੋ ਦੁਪੱਟੇ ਬਣੇ ਇਹਨਾਂ ਦੇ।
ਠੀਕ ਹੈ ਜੀ। ਲਓ ਜੀ, ਆਹ ਦੁਪੱਟਾ ਚੈੱਕ ਕਰੋ ਜੀ। ਠੀਕ ਹੈ ਜੀ।
ਲਓ ਜੀ,
ਲਓ ਜੀ, ਇਹਨਾਂ ਕੋਲ ਉੱਪਰ ਮਤਲਬ ਕਿ ਇਹਨਾਂ ਦਾ ਇੱਕ ਹੋਰ ਫਲੋਰ ਹੈ, ਛੱਤ ਤੇ ਅਸੀਂ ਆਏ ਆ, ਇੱਥੇ ਹੋਰ ਵੀ ਵੈਰਾਈਟੀ ਹੈਗੀ ਹੈ ਤੇ ਉਹ ਆਪਾਂ ਦਿਖਾ ਦਿੰਨੇ ਆ ਤੁਹਾਨੂੰ। ਇਹ ਬਾਈ ਹੋਰੀ ਦਿਖਾਉਣ ਲੱਗੇ ਨੇ।
ਲਓ ਜੀ, ਇਹ ਆਈ ਪਿਓਰ ਕਾਟਨ ਦਾ ਸੂਟ ਆ, ਨਾਲ ਮਸਲੀਨ ਦਾ ਦੁਪੱਟਾ, ਆਲ ਓਵਰ ਸੂਟ।
ਲਓ ਜੀ, ਆਹ ਦਿਖਾਓ ਜੀ। ਇਹ ਘਰ ਵਗੈਰਾ ਪਾਉਣ ਵਾਸਤੇ ਦਿਖਾ ਰਹੇ ਹੁਣ।
ਇਹ ਘਰ ਪਾਉਣ ਵਾਲੇ ਸੂਟ ਨੇ, ਇਹ ਪ੍ਰਿੰਟਡ ਸੂਟ ਨੇ, ਵਧੀਆ।
ਕਿੰਨੇ ਕਿੰਨੇ ਦੇ ਨੇ ਜੀ?
ਆਉਣ ਜਾਣ ਨੂੰ ਪਾਓ, ਚਾਹੇ ਘਰ ਪਾਓ, ਚਾਹੇ ਆਉਣ ਜਾਣ ਨੂੰ ਪਾਓ, ਵਧੀਆ ਪੀਸ ਨੇ, ਸਾਰੇ ਬ੍ਰਾਂਡਡ ਪੀਸ ਨੇ।
ਲੋਕਲ ਮਾਰਕੀਟ ਵਗੈਰਾ ਜਾਣਾ। ਕਿੰਨੇ ਕਿੰਨਾ ਕੀ ਪ੍ਰਾਈਸ, ਨਾਲ ਨਾਲ ਪ੍ਰਾਈਸ ਦੱਸੀ ਜਾਓ ਜੀ।
ਪ੍ਰਾਈਸ ਤੁਹਾਨੂੰ ਲਾ ਦਾਂਗੇ ਤੁਹਾਨੂੰ ਸਿਰਫ ਇਹ 700 ਰੁਪਏ ਦਾ। ਤੁਹਾਨੂੰ ਸਿਰਫ ਕੱਲਾ ਕਿੰਨੇ ਦਾ?
ਇੱਕ ਸੂਟ।
700 ਰੁਪਏ ਦਾ। ਬਾਜ਼ਾਰ ਦੇ ਵਿੱਚ 1200 ਦਾ, 1100 ਦਾ।
ਓਕੇ ਓਕੇ, ਇਹ ਕਿਹੜੇ ਕਿਹੜੇ ਕੱਪੜੇ ਦੇ ਵਿੱਚ ਨੇ?
ਆ ਲਓ, ਇਹ ਚ ਡਿਜ਼ਾਈਨ ਪਿਓਰ ਕਾਟਨ ਸਿਦਕ, ਨਾਲ ਇਹਦੇ ਉੱਤੇ ਨਾਲ ਮਸਲੀਨ ਦਾ ਦੁਪੱਟਾ। ਲਓ, ਇਹ ਚ ਕਲਰ ਡਿਜ਼ਾਈਨ ਬਹੁਤ ਮਿਲਣਗੇ, ਇਹ ਚ ਤੁਹਾਨੂੰ ਬਹੁਤ ਕਲਰ ਡਿਜ਼ਾਈਨ ਮਿਲਣਗੇ।
ਲਓ ਜੀ, ਕਰੀ ਚੱਲੋ ਚੈੱਕ ਜੀ। ਲਓ ਜੀ, ਸਾਰੇ ਕਰ ਲਓ ਚੈੱਕ ਤੁਸੀਂ।
ਲਓ ਜੀ,
ਆ ਸਾਰੇ ਪਏ ਨੇ, ਆਹ ਢੇਰ ਲੱਗੇ ਪਏ ਨੇ ਸਾਰੇ ਦੂਰ ਤੱਕ ਜੀ।
ਆ ਲਓ, ਕਲਰ ਡਿਜ਼ਾਈਨ ਬਹੁਤ ਮਿਲਣਗੇ ਤੁਹਾਨੂੰ ਇਹਦੇ ਚ।
ਤੇ ਹਾਂਜੀ, ਇੱਧਰ ਵੀ ਦਿਖਾ ਦਈਏ ਮਾੜਾ ਜਿਹਾ। ਆਹ ਦੇਖੋ ਜੀ, ਇਹ ਸਾਰੇ ਕਰੋ ਚੈੱਕ ਜੀ। ਇਹ ਤੁਹਾਡੇ ਸਾਰਿਆਂ ਵਾਸਤੇ ਨੇ ਬਈ, ਆਓ ਇੱਥੇ ਤੇ ਤੁਸੀਂ ਆਣ ਕੇ ਇੱਥੋਂ ਖਰੀਦ ਸਕਦੇ ਹੋ। ਬਾਕੀ ਇਹ ਪੈਂਟ ਕੋਟ ਦਾ ਕੱਪੜਾ ਵੀ ਬਾਈ ਕਹਿੰਦੇ ਸਾਡੇ ਕੋਲ ਸ਼ਰਟਸ ਦਾ ਵੀ ਕੋਈ ਕਲੈਕਸ਼ਨ ਹੈਗੀ, ਜੈਂਟਸ ਜੇ ਕੋਈ ਬੀਬੀਆਂ ਸੀਆਰ, ਹਾਂ, ਸਾਰੇ ਬ੍ਰਾਂਡ ਦੇ ਵਿੱਚ ਜੀ। ਜੇ ਕੋਈ ਆਉਂਦੀਆਂ ਬੀਬੀਆਂ ਦੇ ਨਾਲ ਆਪਣੇ ਭਰਾ ਆਉਂਦੇ ਨੇ ਤੇ ਉਹ ਵੀ ਆਣ ਕੇ ਲੈ ਜਾਣ ਜੀ।
ਆ ਲਓ, ਆਹ ਰੈਮਟ ਦੀ ਪੈਂਟ ਆ ਜਾਊਗੀ, ਪੈਂਟ ਕੋਟ ਰੈਮਟ ਦਾ ਆ ਜਾਊਗਾ। ਆ ਲਓ, ਸੀਆਰਾਮ ਦਾ ਮਿਲੂਗਾ ਆਪਣੇ ਲਵੇ।
ਕੱਪੜਾ ਵਧੀਆ ਹੈ ਬਾਈ, ਹਨਾ?
ਕਲਰ ਬਥੇਰੇ ਮਿਲਣਗੇ ਆਪਣੇ ਲਵੇ, ਘੱਟੋ ਘੱਟ ਵੀ 30 40 ਕਲਰ ਮਿਲ ਜਾਣਗੇ।
ਵਾਈਨ ਕਲਰ।
ਆ ਲਓ, ਥਾਨਾਂ ਦੇ ਥਾਨ ਮਿਲ ਜਾਣਗੇ।
ਠੀਕ ਹੈ ਜੀ। ਨੇਵੀ ਬਲੂ ਆ ਗਿਆ ਜੀ।
ਜਿੰਨੇ ਮਰਜ਼ੀ ਲੈ ਲਓ।
ਕੀ ਰੇਟ ਪੈਂਦਾ ਕੁੜਤਾ, ਸੌਰੀ, ਆ ਕੋਟ ਪੈਂਟ?
ਇਹ ਦੇਖੋ
ਵੀਰੇ, ਕੰਪਨੀ ਦਾ ਹੋਊਗਾ, ਸੀਆਰਾਮ ਦਾ।
ਅੱਛਾ ਜੀ।
ਇਹ ਜਿਵੇਂ 2000 ਦੀ ਰੇਂਜ ਚ ਹੋਊਗਾ।
ਅੱਛਾ ਜੀ।
ਬਾਜ਼ਾਰ ਦਾ ਰੇਟ ਹੈਗਾ ਇਹਦਾ 7-800 ਰੁਪਏ ਮੀਟਰ।
ਓਕੇ ਜੀ।
ਆਪਾਂ ਤੁਹਾਨੂੰ ਸਿਰਫ ਦਵਾਂਗੇ ਇਹ 600 ਰੁਪਏ ਮੀਟਰ ਵੀਰੇ।
ਲਓ ਜੀ, ਇਹ ਆ ਗਿਆ ਜੀ ਕੋਟ ਪੈਂਟ। ਸੋ ਸਾਰਾ ਤੁਹਾਨੂੰ ਦਿਖਾਤਾ ਵੀਰਾਂ ਦਾ ਕੁੜਤਾ ਪਜਾਮਾ ਤੇ ਬਾਕੀ ਲੇਡੀਜ਼ ਦੇ ਸੂਟ ਆ ਜਿਹੜੇ ਆ, ਤੇ ਇਹ ਸਾਰਾ ਕੱਪੜਿਆਂ ਦਾ ਜੀ। ਬਾਕੀ ਇਹਨਾਂ ਦੀ ਸ਼ਾਪ ਇਸ ਤੋਂ ਉੱਪਰ ਵੀ ਫਲੋਰ ਹੈਗਾ ਤੇ ਆਪਾਂ ਤੁਹਾਨੂੰ ਇੰਨਾ ਦਿਖਾਤਾ, ਉੱਥੇ ਵੀ ਇਸ ਤਰ੍ਹਾਂ ਦੇ ਕੱਪੜੇ ਨੇ। ਤੁਸੀਂ ਆਓਗੇ ਤੇ ਬਾਕੀ ਫਿਰ ਤੁਹਾਨੂੰ ਵੀਰ ਹਣੀ ਅਲੱਗ-ਅਲੱਗ ਵੈਰਾਈਟੀ ਦਿਖਾਉਣਗੇ, ਠੀਕ ਹੈ ਨਾ?
ਆਪਣੇ ਲਵੇ ਤਾਂ ਹਲੇ ਇੱਕ ਤਿੰਨ ਮੰਜ਼ਿਲ ਦਾ ਸ਼ੋਰੂਮ ਆ, ਇਸ ਤੋਂ ਇਲਾਵਾ ਹਲੇ ਆਪਣੇ ਲਵੇ ਚਾਰ ਸ਼ੋਰੂਮ ਹੋਰ ਹੈ ਜਿਹਨੇ ਕਿ ਜਿਨ੍ਹਾਂ ਵਿੱਚ ਸਾਰਾ ਕੱਪੜਾ ਹੀ ਕੱਪੜਾ ਹੈ।
ਓਕੇ।
ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਊਗਾ, ਉਹਨੂੰ ਅਲੱਗ ਤੋਂ ਵੀ ਡਿਸਕਾਊਂਟ ਕੀਤਾ ਜਾਊਗਾ।
ਲਓ ਜੀ, ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ ਉਹਨੂੰ ਅਲੱਗ ਤੋਂ ਡਿਸਕਾਊਂਟ ਮਿਲੂਗਾ ਜੀ। ਧੰਨਵਾਦ ਵੀਰ ਜੀ, ਤੁਸੀਂ ਸਾਨੂੰ ਮਾਣ ਬਖਸ਼ਿਆ।
ਠੀਕ ਆ ਵੀਰ ਜੀ।
ਤੇ ਠੀਕ ਹੈ ਵੀਰ ਜੀ। ਸੋ ਠੀਕ ਹੈ ਦੋਸਤੋ, ਇਹ ਸੀ ਆਪਣਾ ਅੱਜ ਦਾ ਵਲੌਗ ਜੀ। ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਜੀ ਕਿੱਦਾਂ ਲੱਗਾ ਆਪਣਾ ਅੱਜ ਦਾ ਵਲੌਗ ਜੀ। ਧੰਨਵਾਦ।